ਵਗੈਰਾ ਹੀ ਹੈ ਜੀ, ਬਸ ਕਰਾਉਂਦੇ ਆ ਘਰੇ ਗਰਾਊਂਡ 'ਚ।
ਅੱਛਾ, ਭਜਾਣੇ ਪੈਂਦੇ ਆ?
ਹਾਂਜੀ ਹਾਂਜੀ।
ਠੀਕ ਹੈ। ਕਿਵੇਂ ਲੱਗਦੀ ਹੈ ਤਿਆਰੀ?
ਤਿਆਰੀ ਤਾਂ ਪੂਰੀ ਹੈ ਜੀ।
ਪਹਿਲਾਂ ਕਦੇ ਸ਼ੋਅ ਲਾਇਆ ਤੁਸੀਂ ਨੇ ਆਪ?
ਹਾਂਜੀ ਹਾਂਜੀ ਹਾਂਜੀ।
ਆਪ ਹੈਂਡਲ ਕਰਦੇ ਹੋ?
ਨਹੀਂ, ਆਹ ਕਰਦਾ ਜੀ, ਮੈਂ ਵੀ ਕਰਦਾ ਹੈਂਡਲ ਤਾਂ।
ਅੱਛਾ, ਦੋਨੇ ਕਰਦੇ ਹੋ?
ਹਾਂਜੀ ਹਾਂਜੀ।
ਇਹ ਦੋਨੇ।
ਇਹ ਵੀਰੇ ਮੇਲ ਦਾ ਹੈਗਾ 35,000 ਰੁਪਿਆ ਜੀ, ਫੀਮੇਲ ਦਾ 30,000 ਹੈ ਜੀ।
ਠੀਕ ਹੈ।
ਜਿਹੜੇ
ਇਹ ਕੀ ਫਰਕ ਹੁੰਦਾ ਵੀ?
ਕੁਆਲਿਟੀ ਦਾ ਫਰਕ ਹੁੰਦਾ, ਜਿਵੇਂ ਆਹ ਦੇਖੋ, ਕੋਟ ਚੈੱਕ ਕਰ ਸਕਦੇ ਹੋ ਤੁਸੀਂ।
ਹਾਂਜੀ।
ਕੋਟ ਕੰਡੀਸ਼ਨ ਆ, ਬੱਚਾ ਹੈਵੀ ਦੇਖ ਲਓ ਕਿੰਨਾ ਵਾ ਜੀ।
ਪਹਿਲਾਂ ਕਦੇ ਸ਼ੋਅ ਲਾਇਆ?
ਨਹੀਂ, ਫਸਟ ਟਾਈਮ ਲਾਇਆ।
ਫਸਟ ਟਾਈਮ ਸ਼ੋਅ ਲਾਇਆ। ਕੀ ਪੋਜੀਸ਼ਨ ਆਈ ਹੈ?
ਇਹਦੀ ਦੋ ਸੈਕਿੰਡ ਪੋਜੀਸ਼ਨ ਆਈ ਹੈ, ਦੋ ਆਰਬੀਓ ਵੀ ਆਏ ਹੈ।
ਦੋ ਆਰਬੀਓ ਵੀ ਮਿਲ ਗਿਆ। ਇਹਨੂੰ ਟ੍ਰੇਨਿੰਗ ਕਰਵਾਇਆ ਕਿਤੋਂ?
ਮੈਂ ਆਪੇ ਪਰਸਨਲ ਟ੍ਰੇਨਿੰਗ ਕਰਵਾਈ।
ਆਪ ਹੀ। ਹਾਂਜੀ, ਇੱਧਰ ਬਾਈ ਖੜੇ ਨੇ, ਜਰਮਨ ਸ਼ੈਫਰਡ ਇਹਨਾਂ ਕੋਲੇ ਜਾਨਵਰ ਨੇ, ਉਹਨਾਂ ਦੇ ਬਾਰੇ ਜਾਣਕਾਰੀ ਲੈਣੇ। ਕਿੱਥੋਂ ਆਏ ਨੇ ਵੀਰੇ, ਕੀ ਹਾਲ ਹੈ?
ਬਹੁਤ ਵਧੀਆ ਜੀ।
ਕਿੱਥੋਂ ਆਏ ਆਪਾਂ?
ਆਪਾਂ ਵੀਰੇ ਖੰਨੇ ਤੋਂ ਜੀ।
ਕਿਹੜਾ ਕੈਨਲ ਆਪਣਾ?
ਆਪਣਾ ਹੌਲਦਾਰ ਖੰਨਾ ਜੀ।
ਹੌਲਦਾਰ ਕੈਨਲ।
ਹਾਂਜੀ ਹਾਂਜੀ।
ਅੱਛਾ, ਆਪਾਂ ਪਹਿਲਾਂ ਹੀ ਮਿਲੇ ਆ ਮੇਰੇ ਖਿਆਲ ਦੇ ਵਿੱਚ।
ਹਾਂਜੀ ਹਾਂਜੀ, ਪਿਛਲੇ ਸਾਲ ਮਿਲੇ।
ਹੌਲਦਾਰ ਹੁਣ ਥਾਣੇਦਾਰ ਉੱਪਰਲੀ ਪ੍ਰਮੋਸ਼ਨ ਹੋਈ ਨਹੀਂ ਅਜੇ?
ਨਹੀਂ, ਦਾਦਾ ਜੀ ਸੀਗੇ ਜੀ, ਐਕਸਪਾਇਰ ਹੋ ਗਏ।
ਅੱਛਾ, ਉਹ ਚਲੋ ਕੋਈ ਗੱਲ ਨਹੀਂ, ਉਹਦੇ ਰੱਬ ਦੇ ਘਰ ਦੀ ਖੇਡ ਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਦੀ ਏਜ ਕਿੰਨੀ ਹੋ ਗਈ ਪਹਿਲਾਂ ਇਹਨਾਂ ਦੀ ਦੱਸੋ?
ਇਹ 4 ਮਹੀਨੇ ਦੀਆਂ ਨੇ ਜੀ।
4 ਮਹੀਨੇ ਦੀਆਂ ਨੇ। ਪਹਿਲਾਂ ਵੀ ਸ਼ੋਅ ਲਾਈਆਂ ਕਦੇ?
ਨਹੀਂ ਜੀ, ਫਸਟ ਟਾਈਮ ਆਈਆਂ ਨੇ।
ਫਸਟ ਟਾਈਮ ਲਾ ਰਹੇ ਹੋ?
ਹਾਂਜੀ ਹਾਂਜੀ।
ਠੀਕ ਹੈ। ਇਹਨਾਂ ਨੂੰ ਟ੍ਰੇਨਿੰਗ ਵਗੈਰਾ ਦਿੱਤੀ ਹੈ ਕੋਈ?
ਹਾਂਜੀ ਹਾਂਜੀ, ਟ੍ਰੇਨਿੰਗ ਸ਼ੋਅ ਦੀ ਤਾਂ ਹੈਗੀ ਹੈ ਜੀ।
ਅੱਛਾ, ਮਤਲਬ ਉਹਦੇ ਬਾਰੇ ਕੀ ਕਰਨਾ ਪੈਂਦਾ ਜਦੋਂ?
ਪ੍ਰੈਕਟਿਸ ਵਗੈਰਾ ਹੀ ਹੈ ਜੀ, ਬਸ ਕਰਾਉਂਦੇ ਆ ਘਰੇ ਗਰਾਊਂਡ 'ਚ।
ਅੱਛਾ, ਭਜਾਣੇ ਪੈਂਦੇ ਆ?
ਹਾਂਜੀ ਹਾਂਜੀ।
ਠੀਕ ਹੈ। ਕਿਵੇਂ ਲੱਗਦੀ ਹੈ ਤਿਆਰੀ?
ਤਿਆਰੀ ਤਾਂ ਪੂਰੀ ਹੈ ਜੀ।
ਪਹਿਲਾਂ ਕਦੇ ਸ਼ੋਅ ਲਾਇਆ ਤੁਸੀਂ ਨੇ ਆਪ?
ਹਾਂਜੀ ਹਾਂਜੀ ਹਾਂਜੀ।
ਆਪ ਹੈਂਡਲ ਕਰਦੇ ਹੋ?
ਨਹੀਂ, ਆਹ ਕਰਦਾ ਜੀ, ਮੈਂ ਵੀ ਕਰਦਾ ਹੈਂਡਲ ਤਾਂ।
ਅੱਛਾ, ਦੋਨੇ ਕਰਦੇ ਹੋ?
ਹਾਂਜੀ ਹਾਂਜੀ।
ਇਹ ਦੋਨਾਂ ਨੂੰ ਸ਼ੋਅ ਲਾਣਾ?
ਨਹੀਂ, ਇਹਨੂੰ ਕਰਨਾ ਜੀ ਅੱਜ।
ਇਹਨੂੰ ਕੱਲੀ ਨੂੰ?
ਹਾਂਜੀ ਹਾਂਜੀ।
ਕਿ ਇਹਦੀ ਕਿੰਨੀ ਏਜ ਹੈ?
ਸਿਸਟਰਸ ਨੇ ਦੋਨੋਂ, ਇੱਕੋ ਲੀਟਰ ਦੀਆਂ ਨੇ।
ਇੱਕੋ ਹੀ ਨਾਲ ਦੇ ਨੇ? ਇੱਕੋ ਲੀਟਰ ਦੀਆਂ ਨੇ।
ਹਾਂਜੀ ਹਾਂਜੀ।
ਘਰ ਦੀਆਂ ਕਿ ਬਾਹਰੋਂ ਲਈਆਂ ਨੇ?
ਘਰ ਦੀਆਂ ਨੇ ਜੀ, ਮਦਰ ਵੀ ਘਰੇ, ਫਾਦਰ ਵੀ ਘਰੇ ਜੀ ਇਹਨਾਂ ਦਾ।
ਅੱਛਾ,
ਹਾਂਜੀ ਹਾਂਜੀ।
ਤੇ ਕਿਵੇਂ ਲੱਗਦਾ ਫਿਰ?
ਤਿਆਰੀ ਹੈ ਜੀ, ਬਸ ਦੇਖਦੇ ਹਾਂ ਬਾਕੀ।
ਤਿਆਰੀ ਹੈ ਪੂਰੀ?
ਹਾਂਜੀ ਹਾਂਜੀ।
ਚਲੋ ਆਉਣ ਦੋ। ਕਿੰਨੇ ਵਜੇ ਸ਼ੋਅ ਸਟਾਰਟ ਹੋ ਜਾਣਾ?
ਤਿੰਨ ਕਹਿੰਦੇ ਨੇ ਜੀ, 3 ਵਜੇ ਹੋ ਜਾਊਗਾ, ਯਾਨੀ ਤਕਰੀਬਨ ਆ ਕੇ ਜੱਜ ਸਾਹਿਬ।
ਠੀਕ ਹੈ।
ਹਾਂਜੀ ਹਾਂਜੀ।
ਤੇ ਇਹਨਾਂ ਦੇ ਆਪਣੇ ਕੋਲ ਪੱਪੀ ਹੁੰਦੇ ਹੈਗੇ?
ਹਾਂਜੀ ਹਾਂਜੀ, ਪੱਪੀ ਸੂਣੇ ਵਾਲੀਆਂ ਫੀਮੇਲ ਹੈ ਜੀ।
ਕਿੰਨੇ ਡੌਗ ਨੇ ਤੁਹਾਡੇ ਕੋਲ ਜਰਮਨ ਦੇ?
ਮੇਰੇ ਕੋਲ 6-7 ਨੇ ਜੀ, ਫੀਮੇਲਾਂ ਵੀ ਹੈਗੀਆਂ।
6-7 ਨੇ। ਕਿੰਨੀਆਂ ਫੀਮੇਲ ਰੱਖੀਆਂ ਨੇ?
ਮੇਰੇ ਕੋਲ ਫੀਮੇਲ ਨੇ ਜੀ, ਮੇਲ ਇੱਕ ਹੈ ਜੀ ਸਟਾਰਟ।
ਅੱਛਾ, ਬੱਚੇ ਮਤਲਬ ਆਪਣਾ ਲੀਟਰ ਲੈਂਦੇ ਉਹਨਾਂ ਤੋਂ?
ਹਾਂਜੀ ਹਾਂਜੀ। ਲੀਟਰ ਲੈਣੇ ਜੀ ਹੁਣ ਸੂਣੇ ਵਾਲੀਆਂ ਫੀਮੇਲਾਂ।
ਅੱਛਾ, ਉਹ ਇਸ ਟਾਈਮ ਬੱਚੇ ਹੈਗੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਹੁਣ ਸੂਣੇ ਵਾਲੀਆਂ ਜੀ ਫੀਮੇਲ, ਬੱਚੇ ਸੇਲ ਕਰਤੇ ਹੁਣ ਪਿੱਛੇ।
ਅੱਛਾ, ਇਹਦਾ ਬੱਚਾ ਕਿੰਨੇ ਕੁ ਦਾ ਹੋ ਜਾਂਦਾ?
ਬੱਚਾ ਜੀ ਸਟਾਰਟਿੰਗ 15 20 ਹਜ਼ਾਰ ਤੋਂ ਸਟਾਰਟਿੰਗ, 50-60 ਹਜ਼ਾਰ।
ਅੱਛਾ, ਕਿਹੜੀ ਲਾਈਨ ਹੈ ਇਹਨਾਂ ਦੀ?
ਗਿਫਟ ਵਾਲੀ ਹੈ ਜੀ, ਗਿਫਟ ਦੀ ਗ੍ਰੈਂਡ ਡਾਟਰ ਹੈ ਇਹ।
ਅੱਛਾ, ਗਿਫਟ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਦੀ ਮਦਰ ਲਾਈਨ ਕਿਹੜੀ ਹੈ?
ਮਦਰ ਲੀਂਬੋ ਆਪਣੀ ਪੁਰਾਣੀ ਆਉਂਦੀ ਹੈ ਜੀ, ਲੀਂਬੋ ਵਾਲੀ।
ਅੱਛਾ, ਓਕੇ, ਲੌਂਗ ਕੋਟ ਦੇ ਵਿੱਚ।
ਹਾਂਜੀ, ਲੌਂਗ ਕੋਟ ਚ ਵੈਸੇ ਮਦਰ ਇਹਨਾਂ ਦੀ। ਹਾਂਜੀ ਹਾਂਜੀ।
ਇਹਦੀ ਮੰਨ ਲਓ ਹਾਈਟ ਕਿੰਨੀ ਕੁ ਹੋ ਜਾਣੀ ਹੈ?
ਹਾਈਟ ਹੋਰ ਕਰ ਜੂਗੀ ਜੀ 4-5 ਉਂਗਲ ਉੱਤੇ, ਇੰਨੀ ਕੁ ਹੋ ਜੂਗੀ।
ਇੰਨੀ ਕੀ ਹੋਊਗੀ?
ਹਾਂਜੀ ਹਾਂਜੀ।
ਕਈ ਵੱਡੇ ਵੱਡੇ ਜ਼ਿਆਦਾ ਹੁੰਦੇ ਆ, ਉਹਨਾਂ 'ਚ ਫਰਕ ਹੁੰਦਾ ਕਿ ਲਾਈਨ ਹੁੰਦੀ ਆ ਉਹਨਾਂ ਦੀ ਵੱਖਰੀ?
ਓਵਰ ਨੇ ਜੀ, ਓਵਰ ਓਵਰ ਹੋ ਜਾਂਦੇ ਆ ਜੀ ਫਿਰ ਉਹ।
ਓਵਰ ਹੋ ਜਾਂਦੇ ਆ, ਉਹ ਸ਼ੋਅ ਦੇ ਵਿੱਚ ਲੱਗਦੇ ਨਹੀਂ?
ਹਾਂਜੀ ਹਾਂਜੀ, ਸ਼ੋਅ ਲਈ ਨਹੀਂ। ਨਹੀਂ ਜੀ।
ਜਿਹੜੇ ਜ਼ਿਆਦਾ ਵੱਡੇ ਵੱਡੇ ਹੁੰਦੇ ਆ ਉਹ ਨਹੀਂ ਸ਼ੋਅ 'ਚ ਲੱਗਦੇ।
ਹਾਂਜੀ ਹਾਂਜੀ ਹਾਂਜੀ।
ਉਹਦੇ 'ਚ ਕੀ ਕਾਰਨ ਹੈ?
ਬਸ ਇਹਨਾਂ ਦੀ ਲੈਂਥ ਇੰਨੀ ਹੋਣੀ ਚਾਹੀਦੀ, ਹਾਈਟ ਲੈਂਥ, ਓਵਰ ਲੈਂਥ ਚ ਨਹੀਂ ਚੱਲਦੇ ਹੈਗੇ।
ਜਰਮਨ ਦੀ।
ਹਾਂਜੀ ਹਾਂਜੀ, ਜਾਸਾ ਬਾਹਰ ਕੱਢ ਦਿੰਦੇ ਨੇ।
ਠੀਕ ਹੈ।
ਹਾਂਜੀ।
ਇਹਨਾਂ ਦੇ ਕੋਈ ਤੁਹਾਡੇ ਕੋਲ ਪੇਪਰ ਵਗੈਰਾ ਹੈਗੇ?
ਪੇਪਰ ਸਾਰਿਆਂ ਦੇ ਹੈਗੇ ਨੇ ਜੀ, ਮਦਰ ਦੇ ਵੀ, ਇਹਨਾਂ ਦੇ ਵੀ ਅੱਗੇ ਜਿੰਨੀਆਂ ਫੀਮੇਲ ਆ ਸਾਰਿਆਂ ਦੇ ਹੈਗੇ ਆਪਣੇ ਕੋਲ ਪੇਪਰ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਇਨ ਫਿਊਚਰ ਤੁਹਾਡੇ ਕੋਲ ਬੱਚੇ ਹੋਣਗੇ, ਕੰਟੈਕਟ ਨੰਬਰ ਦਿਓ, ਕਿਸੇ ਨੂੰ ਜ਼ਰੂਰਤ ਹੁੰਦੀ ਹੈ।
ਹਾਂਜੀ ਹਾਂਜੀ, ਬਸ ਸਟਾਰਟਿੰਗ ਆਪਣਾ ਸਟਾਰਟਿੰਗ ਹੈ ਜੀ, ਫੀਮੇਲਾਂ ਸੂ ਪੈਣਗੀਆਂ 20 ਦਿਨ ਮਹੀਨੇ ਤੱਕ।
ਮੋਬਾਈਲ ਨੰਬਰ ਦੱਸੋ ਤੁਹਾਡਾ ਕਿੰਨਾ?
7889153421 ਜੀ।
ਰਿਪੀਟ ਕਰ ਦਿਓ।
78891 53421 ਜੀ।
ਤੇ ਲੋਕੇਸ਼ਨ ਕੀ ਹੈ ਤੁਹਾਡੀ?
ਆਪਣੀ ਖੰਨਾ ਜੀ।
ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਬਾਈ ਨਾਲ ਕਿਸੇ ਨੇ ਸੰਪਰਕ ਕਰਨਾ, ਤੁਸੀਂ ਇਹਨਾਂ ਦਾ ਨੰਬਰ ਵੀਡੀਓ ਤੋਂ ਲੈ ਕੇ ਕਾਲ ਕਰ ਸਕਦੇ ਹੋ। ਠੀਕ ਆ ਵੀਰੇ, ਧੰਨਵਾਦ।
ਠੀਕ ਹੈ ਜੀ, ਓਕੇ।
ਚੱਲਦੇ ਹਾਂ ਅੱਗੇ, ਆਜੋ। ਹਾਂਜੀ, ਕਰਦੇ ਆ ਵੀਰ ਨਾਲ ਗੱਲ। ਇੱਧਰੋਂ ਖੜੇ ਆ ਆਪਣਾ ਨਵਾਂ ਸ਼ਹਿਰ ਦੇ ਡੌਗ ਸ਼ੋਅ ਦੇ ਵਿੱਚ। ਵੀਰੇ, ਕੀ ਹਾਲ ਚਾਲ ਹੈ?
ਹਾਂਜੀ, ਵਧੀਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਕਿੱਥੋਂ ਆਏ ਆਪਾਂ?
ਆਪਾਂ ਹੀ ਲੁਧਿਆਣੇ ਤੋਂ ਜੀ, ਆਪਣੀ ਪੈਟ ਸ਼ਾਪ ਆ ਜੀ।
ਪੈਟ ਸ਼ਾਪ, ਕੀ ਨਾਮ ਪੈਟ ਸ਼ਾਪ ਦਾ?
ਹਾਂਜੀ, ਸਿਮਰਨ ਪੈਟਸ ਲਵਰ ਤੋਂ ਆਪਣੀ ਪੈਟ ਸ਼ਾਪ ਹੈ ਜੀ।
ਓਕੇ,
YouTube channel ਵੀ ਆਪਣਾ ਸੇਮ ਨਾਮ ਤੇ ਹੈ ਜੀ।
ਠੀਕ ਹੈ।
ਤੇ ਬਰੀਡਿੰਗ ਦੇ ਵਿੱਚ ਵੀ ਫੂਡ ਵਗੈਰਾ ਸਾਰਾ ਕੁਝ ਆਪਣੇ ਕੋਲ ਹੁੰਦਾ ਜੀ।
ਅੱਛਾ, ਫੂਡ ਦਾ ਵੀ ਰੱਖਦੇ ਹੋ?
ਹਾਂਜੀ, ਇੱਕ ਐਗਜ਼ੋਟਿਕ ਨਾ ਰੈਪਟਾਈਲਸ ਵੀ ਆਪਾਂ ਕਰਦੇ ਹਾਂ ਜੀ, ਇਗਵਾਨਾ ਹੋ ਗਈ ਜਿੱਦਾਂ, ਬਰਡਸ ਦੇ ਵਿੱਚ ਵੀ ਐਗਜ਼ੋਟਿਕ ਹੁੰਦੇ ਆ ਆਪਣੇ ਕੋਲ ਜੀ।
ਓਕੇ, ਠੀਕ ਹੈ। ਓਕੇ ਓਕੇ, ਠੀਕ ਹੈ।
ਹਾਂਜੀ,
ਹੋਰ ਕਿਹੜੀ ਕਿਹੜੀ ਬਰੀਡ ਰੱਖੀ ਹੈ ਡੌਗ ਦੀ?
ਸੇਲ ਵਾਸਤੇ ਅੱਜ ਤਾਂ ਆਪਣੇ ਕੋਲੇ ਹਸਕੀ ਆ ਜੀ ਬੱਚੇ, ਟੌਪ ਕੁਆਲਿਟੀ ਦੇ ਵਿੱਚ ਹੈ ਜੀ।
ਓਕੇ, ਠੀਕ ਹੈ।
ਇਹ ਆਪਣੇ ਬ੍ਰਦਰ ਹੈ ਜੀ ਉੱਥੇ ਹੁਸ਼ਿਆਰਪੁਰ ਕ੍ਰਿਸਟਲ ਕੈਨਲ ਵਾਲੇ, ਉਹਨਾਂ ਤੋਂ ਇਹ ਬੱਚੇ ਆ ਜੀ।
ਓਕੇ
ਇਹ ਫੀਮੇਲ ਕ੍ਰਾਸ ਕਰਵਾਈ ਸੀ ਵੀਰੇ ਤੋਂ ਜੀ, ਤੇ ਆਪਣੇ ਕੋਲ ਦੋ ਬੱਚੇ ਨੇ ਜੀ।
ਓਕੇ,
ਇਹ ਆਪਣੇ ਫਰੈਂਡ ਨੇ ਕ੍ਰਾਸ ਕਰਵਾਈ ਸੀਗੀ ਫੀਮੇਲ, ਉਹਨਾਂ ਤੇ ਸੇਲ ਵਾਸਤੇ ਲੈ ਕੇ ਆਏ ਜੀ।
ਠੀਕ ਹੈ। ਓਕੇ,
ਫੁੱਲ ਟੌਪ ਕੁਆਲਿਟੀ ਵੁੱਲੀ ਕੋਟ ਦੇ ਵਿੱਚ ਬੱਚੇ ਆ ਜੀ।
ਠੀਕ ਹੈ। ਕੀ ਪ੍ਰਾਈਸ ਹੈ ਇਹਨਾਂ ਦੀ?
ਇਹ ਵੀਰੇ ਮੇਲ ਦਾ ਹੈਗਾ 35,000 ਰੁਪਿਆ ਜੀ, ਫੀਮੇਲ ਦਾ 30,000 ਹੈ ਜੀ।
ਠੀਕ ਹੈ।
ਜਿਹੜੇ
ਇਹ ਕੀ ਫਰਕ ਹੁੰਦਾ ਵੀ?
ਕੁਆਲਿਟੀ ਦਾ ਫਰਕ ਹੁੰਦਾ, ਜਿਵੇਂ ਆਹ ਦੇਖੋ ਕੋਟ ਚੈੱਕ ਕਰ ਸਕਦੇ ਹੋ ਤੁਸੀਂ, ਕੋਟ ਕੰਡੀਸ਼ਨ ਆ, ਬੱਚਾ ਹੈਵੀ ਦੇਖ ਲਓ ਕਿੰਨਾ ਵਾ ਜੀ।
ਹਾਂਜੀ, ਠੀਕ ਹੈ।
ਇਹ 35 ਦਿਨ ਦੇ ਬੱਚੇ ਸਾਰੇ ਇਹ।
ਓਕੇ
ਔਰ ਕੁਆਲਿਟੀ ਆ ਬੱਚੇ ਨੂੰ ਪ੍ਰੋਪਰ ਤੁਸੀਂ ਦੋਨੇ ਦਿਖਾ ਸਕਦੇ ਹੋ ਜੀ, ਫੇਸ ਕੁਆਲਿਟੀ ਔਰ ਜਿਹੜੀ ਮਾਰਕਿੰਗ ਜਿਹੜੀ ਹੁੰਦੀ ਆ ਨਾ ਇਹਨਾਂ ਦੀ, ਕਲਰ ਮਾਰਕਿੰਗ ਮੇਨ ਹੁੰਦੀ ਆ ਜੀ। ਆਹ ਦੇਖੋ, ਕੋਈ ਵਿੱਚ ਪੈਚ ਨਹੀਂ, ਕੁਛ ਨਹੀਂ।
ਓਕੇ,
ਕਈ ਆਪਾਂ ਹਸਕੀ ਦੇ ਵਿੱਚ ਦੇਖਦੇ ਨਾ ਸ਼ੇਡ ਆਉਣ ਲੱਗ ਜਾਂਦੀ ਆ, ਉਹ ਚੀਜ਼ ਨਹੀਂ ਹੈਗੀ, ਬਿਲਕੁਲ ਕਲੀਅਰ ਬੱਚੇ ਨੇ ਜੀ ਔਰ ਹੈਵੀ ਫੁੱਲ ਬੱਚੇ ਆ ਜੀ।
ਸਪੌਟ ਹੁੰਦੇ ਆ। ਠੀਕ ਹੈ।
ਔਰ ਇਹ 35 ਏਜ ਆ ਨੇ।
ਇਹ ਡਿਲੀਵਰੀ ਕਰ ਦਿੰਦੇ ਹੋ ਜੀ?
ਡਿਲੀਵਰੀ ਕਰ ਦਿਆਂਗੇ ਜੀ, ਉਹਦਾ ਐਕਸਟਰਾ ਖਰਚਾ ਹੋਊਗਾ ਜੀ,
ਇਹਦੇ 'ਚ ਡਿਸਕਾਊਂਟ ਹੈਗਾ ਰੇਟ ਦੇ ਵਿੱਚ ਕੋਈ?
ਉਹ ਆਪਾਂ ਕਰ ਲਾਂਗੇ ਜੀ ਮੌਕੇ ਦਾ ਜੀ।
ਮੌਕੇ ਤੇ ਹੋਊਗਾ।
ਹਾਂਜੀ ਹਾਂਜੀ ਹਾਂਜੀ, ਆਪਣਾ 8146877188, ਸਿਮਰਨਜੀਤ ਸਿੰਘ ਸੰਧੂ ਨਾਮ ਆ ਜੀ ਆਪਣਾ।
ਕੰਟੈਕਟ ਨੰਬਰ ਦੇ ਦਿਓ, ਰਿਪੀਟ ਕਰਿਓ, ਨਾਮ ਰਿਪੀਟ ਕਰ ਦਿਓ।
ਨੰਬਰ ਜੀ ਆਪਣਾ ਵੀਰੇ 8146877188 ਆਪਣਾ ਫੋਨ ਨੰਬਰ ਹੈ ਜੀ।
ਹਾਂਜੀ,
WhatsApp ਵੀ ਇਸੇ ਤੇ ਆ। ਸਿਮਰਨਜੀਤ ਸਿੰਘ ਸੰਧੂ ਮੇਰਾ ਨਾਂ ਜੀ। ਸਿਮਰਨ ਪੈਟ ਸ਼ਾਪ ਆਪਣੇ ਲੁਧਿਆਣੇ ਦੇ ਵਿੱਚ ਵੱਡੀ ਹੈਬੋਵਾਲ ਆ ਜੀ।
ਠੀਕ ਆ। ਬਾਈ ਦਾ ਐਡਰੈਸ ਨੋਟ ਕਰ ਲਓ, ਨੰਬਰ ਨੋਟ ਕਰ ਲਓ, ਕਿਸੇ ਨੂੰ ਜ਼ਰੂਰਤ ਆ ਵੀਡੀਓ ਤੋਂ ਲੈ ਕੇ ਨੰਬਰ ਕਾਲ ਕਰ ਸਕਦੇ ਹੋ ਤੇ ਬੱਚਾ ਪਰਚੇਜ ਕਰ ਸਕਦੇ ਹੋ।
ਆਲ ਬਰੀਡ ਦੇ ਬੱਚੇ ਆਪਣੇ ਕੋਲ ਹੁੰਦੇ ਆ ਜੀ।
ਠੀਕ ਆ ਵੀਰੇ, ਓਕੇ ਜੀ।
ਹਾਂਜੀ, ਓਕੇ, Thank you sir.
ਹਾਂਜੀ ਮਿੱਤਰੋ, ਸ਼ੋਅ ਦੇ ਵਿੱਚ ਨਾ ਬੱਚਾ ਮਿਲਿਆ ਆਪਾਂ ਨੂੰ, ਅੱਜ ਇਹ ਡੌਗ ਲੈ ਕੇ ਆਇਆ ਨਾ, ਇਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿੱਥੋਂ ਆਏ ਨੇ। ਉਹ ਕੀ ਹਾਲ ਆ ਬੇਟਾ?
ਬਸ ਵਧੀਆ।
ਕੀ ਨਾਮ ਹੈ ਤੇਰਾ?
ਮੇਰਾ ਭਵਿਆ।
ਬਵਿਆ। ਬਵਿਆ, ਕਹਾਂ ਸੇ ਆਏ ਹੋ?
ਮੈਂ ਬਟਾਲਾ, ਪੰਜਾਬ, ਡਿਸਟ੍ਰਿਕਟ ਗੁਰਦਾਸਪੁਰ।
ਬਟਾਲਾ, ਪੰਜਾਬ, ਡਿਸਟ੍ਰਿਕਟ ਗੁਰਦਾਸਪੁਰ। ਤੇ ਅੱਜ ਸ਼ੋਅ ਦੇ ਵਿੱਚ ਕਿੱਦਾਂ ਆਏ ਹੋ?
ਮੈਂ ਆਪਣੇ ਡੌਗ ਨੂੰ ਲੈ ਕੇ ਆਏਗਾ ਸਾਈਬੇਰੀਅਨ ਹਸਕੀ ਨੂੰ ਰਿੰਗ ਲਵਾਉਣ।
ਅੱਛਾ, ਆਹ ਵਾਲਾ ਆ ਦਿਖਾਈ ਬਾਈ, ਡੌਗ ਦਿਖਾ।
ਹਾਂਜੀ।
ਕਿਹੜਾ ਡੌਗ ਹੈ ਇਹ?
ਇਹ ਸਾਈਬੇਰੀਅਨ ਹਸਕੀ ਹੈ।
ਕਿੰਨੇ ਚਿਰ ਦਾ ਹੋ ਗਿਆ? ਏਜ ਕਿੰਨੀ ਹੈ ਇਹਦੀ?
ਇਹ ਅੱਜ 18 ਮੰਥ ਦਾ ਹੋ ਗਿਆ।
18 ਮੰਥ ਦਾ ਹੋ ਗਿਆ। ਪਹਿਲਾਂ ਕਦੇ ਸ਼ੋਅ ਲਾਇਆ?
ਨਹੀਂ, ਫਸਟ ਟਾਈਮ ਆਇਆ।
ਫਸਟ ਟਾਈਮ ਸ਼ੋਅ ਲਾਇਆ। ਕੀ ਪੋਜੀਸ਼ਨ ਆਈ ਹੈ?
ਇਹਦੀ ਦੋ ਸੈਕਿੰਡ ਪੋਜੀਸ਼ਨ ਆਈ ਹੈ, ਦੋ RBOB ਵੀ ਆਏ ਹੈ।
2 RBO ਵੀ ਮਿਲ ਗਿਆ। ਇਹਨੂੰ ਟ੍ਰੇਨਿੰਗ ਕਰਵਾਇਆ ਕਿਤੋਂ?
ਮੈਂ ਆਪੇ ਪਰਸਨਲ ਟ੍ਰੇਨਿੰਗ ਕਰਵਾਈ ਸੀ।
ਆਪ ਹੀ ਟ੍ਰੇਨ ਕਰਦਾ। ਵਧੀਆ, ਕਿਵੇਂ ਲੱਗਿਆ ਫਿਰ ਅੱਜ ਸ਼ੋਅ ਲਾ ਕੇ?
ਬਹੁਤ ਵਧੀਆ ਐਕਸਪੀਰੀਅੰਸ ਰਿਹਾ ਹੈਗਾ।
ਠੀਕ ਹੈ। ਇਹ ਡੌਗ ਤੁਹਾਡਾ ਘਰ ਦਾ ਹੈ?
ਹਾਂਜੀ, ਹੋਮ ਬਰੀਡਿੰਗ ਕਰਦੇ ਆਪਾਂ।
ਅੱਛਾ, ਇਹ ਕਿੱਥੋਂ ਲਿਆ ਸੀ ਤੁਸੀਂ ਨੇ?
ਇਹ ਆਪਾਂ ਕ੍ਰਿਸਟਲ ਡੌਗ ਕੈਨਲ ਤੋਂ ਲਿੱਤਾ ਹੈਗਾ।
ਕ੍ਰਿਸਟਲ ਡੌਗ ਕੈਨਲ ਕਿੱਥੇ ਆ ਇਹ?
ਇਹ ਹੁਸ਼ਿਆਰਪੁਰ ਦਾ।
ਹੁਸ਼ਿਆਰਪੁਰ ਦਾ। ਕਿਵੇਂ ਲੱਗਾ, ਵਧੀਆ ਬੱਚਾ ਨਿਕਲਿਆ?
ਬਹੁਤ ਹੀ ਵਧੀਆ ਨਿਕਲਿਆ, ਬਹੁਤ ਹੀ ਵਧੀਆ ਐਕਸਪੀਰੀਅੰਸ ਸੀਗਾ।
ਅੱਛਾ, ਕਿੰਨੇ ਚਿਰ ਤੋਂ ਲੱਗਿਆ ਤੁਸੀਂ ਇਹ ਡੌਗ ਲਾਈਨ ਦੇ ਵਿੱਚ ਆਏ ਹੋ?
ਆਪਾਂ 3 ਸਾਲ ਹੋ ਗਏ ਉਹਨੂੰ ਡੌਗ ਦੀ ਲਾਈਨ 'ਚ।
ਅੱਛਾ, ਹੋਰ ਵੀ ਹੁੰਦੇ ਆ ਆਪਣੇ ਕੋਲ ਡੌਗ?
ਮੈਂ ਸਾਡਾ ਹਸਕੀ ਦਾ ਕੰਮ ਹੈ ਵੈਸੇ ਜਾਂ ਲੈਬਰਾ ਦਾ ਕੰਮ ਉਹ ਸਾਡਾ ਹਲੇ ਰੈਡੀ ਨਹੀਂ ਹੈ, ਬਾਕੀ ਨੈਕਸਟ ਮੰਥ ਤੋਂ ਵੀ ਰੈਡੀ ਹੋ ਜਾਏਗਾ।
ਓਕੇ, ਤੇ ਮੰਨ ਲਓ ਤੁਹਾਨੂੰ ਹਸਕੀ ਬਰੀਡ ਵਧੀਆ ਲੱਗਦੀ ਹੈ।
ਹਾਂਜੀ।
ਤੇ ਕਿੰਨੇ ਡੌਗ ਰੱਖੇ ਆ ਇਹਦੇ ਨਾਲ ਦੇ?
ਸਾਡੇ ਕੋਲ ਇਹਦੇ ਨਾਲ ਦੇ 17 ਡੌਗ ਹੋਰ।
ਇਹਦੇ ਨਾਲ ਦੇ?
ਹਾਂਜੀ।
ਮਤਲਬ ਕਿੰਨੇ? 17 ਡੌਗ, ਮੇਲ ਫੀਮੇਲ ਕੀ ਨੇ ਉਹਦੇ ਚ?
ਦੋ ਮੇਲ ਹੈ ਤੇ ਬਾਕੀ ਫੀਮੇਲਸ ਹੈ।
ਫਿਰ ਬੱਚੇ ਵੀ ਹੁੰਦੇ ਹੋਣਗੇ ਤੁਹਾਡੇ ਕੋਲੇ?
ਹਾਂਜੀ।
ਕਿੰਨੇ ਕੁ ਬੱਚੇ ਹੋ ਜਾਂਦੇ ਤੁਹਾਡੇ ਕੋਲੇ?
ਸਾਡੇ ਕੋਲ ਇੱਕ ਫੀਮੇਲ ਦੇ ਪੰਜ ਕੁ ਬੱਚੇ ਹੋ ਜਾਂਦੇ ਆ।
ਓਕੇ, ਤੇ ਬੱਚੇ ਸੇਲ ਕਰਦੇ ਹੋ?
ਹਾਂਜੀ।
ਤੇ ਕਿੰਨੀ ਕੁ ਪ੍ਰਾਈਸ ਹੁੰਦੀ ਹੈ ਬੱਚੇ ਦੀ?
ਬੱਚੇ ਦੀ ਪ੍ਰਾਈਸ ਜਿਹੜੀ ਹੁੰਦੀ ਹੈ 20,000 ਹੁੰਦੀ ਹੈ।
ਓਕੇ, ਮੇਲ ਦੀ?
ਮੇਲ ਦੀ ਹੁੰਦੀ 27,000 ਤੇ ਜਿਹੜੀ ਫੀਮੇਲ ਹੈ ਉਹਦੀ ਹੁੰਦੀ 22,000।
ਓਕੇ, ਤੇ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤੁਹਾਡੇ ਨਾਲ ਸੰਪਰਕ ਕਰਨ ਦੀ, ਕੰਟੈਕਟ ਨੰਬਰ ਦਿਓ।
ਮੇਰਾ ਕੰਟੈਕਟ ਨੰਬਰ 9815777201।
ਰਿਪੀਟ ਕਰੋ।
9815777201।
ਲੋਕੇਸ਼ਨ ਕੀ ਹੈ ਆਪਣੀ?
ਬਟਾਲਾ, ਪੰਜਾਬ, ਡਿਸਟ੍ਰਿਕਟ ਗੁਰਦਾਸਪੁਰ।
ਠੀਕ ਹੈ ਜੀ, ਕਿਸੇ ਨੂੰ ਜ਼ਰੂਰਤ ਆ ਬਾਈ, ਬਾਈ ਦਾ ਨੰਬਰ ਤੁਹਾਨੂੰ ਦਿੱਤਾ, ਕੰਟੈਕਟ ਕਰ ਸਕਦੇ ਹੋ। ਬੈਸਟ ਆਫ ਲੱਕ। ਅਗਲੇ ਵਾਰੀ ਫੇਰ ਸੋਚ ਆਉਂਗੇ, ਮਿਲੋਗੇ ਸਾਨੂੰ?
ਹਾਂਜੀ। ਹਾਂਜੀ।
ਠੀਕ ਹੈ, ਫਿਰ ਦੁਬਾਰੇ ਮਿਲਾਂਗੇ, ਕੀ ਪੋਜੀਸ਼ਨ ਆਈ ਉਹ ਵੀ ਆਪਾਂ ਜਾਣਕਾਰੀ ਤੁਹਾਡੇ ਤੋਂ ਲਵਾਂਗੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਆਓ ਚੱਲਦੇ ਅੱਗੇ। ਹਾਂਜੀ, ਕਰਦੇ ਹਾਂ ਵੀਰ ਨਾਲ ਗੱਲਬਾਤ, ਸ਼ੋਅ ਦੇ ਵਿੱਚ ਖੜੇ ਨੇ। ਹਾਂ ਵੀਰ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ ਭਾਜੀ, ਠੀਕ ਠਾਕ।
ਹੋਰ ਸੁਣਾਓ, ਕੰਮ ਕਾਰ ਕਿੱਦਾਂ ਚੱਲ ਰਿਹਾ?
ਹਾਂਜੀ, ਵਧੀਆ ਭਾਜੀ, ਠੀਕ ਹੈ।
ਕਿੱਥੋਂ ਆਏ ਆਪਾਂ?
ਆਪਾਂ ਭਾਜੀ ਫਗਵਾੜੇ ਤੋਂ ਆਏ ਹਾਂ ਜੀ।
ਫਗਵਾੜੇ ਤੋਂ।
ਹਾਂਜੀ।
ਕਿਹੜਾ ਕੈਨਲ ਆਪਣਾ?
ਆਪਣਾ ਮੈਮੀ ਡੌਗ ਕੈਨਲ ਆ ਜੀ।
ਅੱਛਾ, ਆਹ ਵਾਲਾ ਆਪਣੀ ਲੱਗਿਆ ਮਗਰ ਦਿਖਾਈ ਵੀ।
ਹਾਂਜੀ, ਇਹ ਆਪਣਾ ਹੀ ਆ ਮੈਮੀ ਡੌਗ।
ਮੈਮੀ ਡੌਗ ਕੈਨਲ।
ਹਾਂਜੀ।
ਕਿਹੜੀ ਬਰੀਡ ਦਾ ਕੰਮ ਕਰਦੇ ਆ?
ਆਪਣੇ ਕੋਲ ਹਸਕੀ ਦਾ ਸਪੈਸ਼ਲ ਜੀ।
ਅੱਛਾ,
ਸਪੈਸ਼ਲਟੀ ਹਸਕੀ ਦੀ ਆ ਆਪਣੇ ਕੋਲ।
ਓਕੇ,
ਅੱਜ ਆਪਣੇ ਕੋਲ ਆਲ ਬਰੀਡ ਦਾ ਹੀ ਕੰਮ ਹੋਇਆ ਹੈ ਜੀ।
ਆਲ ਬਰੀਡ ਦਾ। ਇਹ ਕਿਹੜੀ ਬਰੀਡ ਆ?
ਹਾਂਜੀ, ਇਹ ਪੌਮ ਦਾ ਮੇਲ ਆ ਜੀ।
ਵਾਈਟ ਜਾਂ ਇਹ ਪਾਉਂ ਦਾ ਮੇਲ ਹੈ।
ਹਾਂਜੀ।
ਆ ਦਿਖਾਈਓ ਮਾੜਾ, ਕਿੰਨੀ ਏਜ ਹੈ ਇਹਦੀ?
ਇਹਦੀ ਏਜ ਹੈਗੀ ਆ 20 20 ਦੇ।
20 ਦਿਨਾਂ ਦਾ।
ਹਾਂਜੀ।
ਓਕੇ, ਤੇ ਕੀ ਪ੍ਰਾਈਸ ਹੈ ਇਹਦੀ?
ਇਹਦਾ ਹੈਗਾ ਜੀ 8500 ਰੁਪਇਆ।
ਮੇਲ ਫੀਮੇਲ ਕੀ ਹੈ?
ਇਹ ਮੇਲ ਆ ਜੀ, ਮੇਲ ਆ।
Male male male, okay okay. ਤੇ ਡਿਸਕਾਊਂਟ ਹੋਊਗਾ ਇੱਥੇ?
ਹਾਂਜੀ, ਹੋ ਜਾਊਗਾ ਮੌਕੇ ਤੇ।
ਜਿਹੜਾ ਦੂਜਾ ਬਰਾਊਨ ਜਿਹਾ, ਇਹ ਕਿਹੜੇ ਕੋਟ ਦਾ ਬੱਚਾ ਇਹ?
ਉਹ ਹਸਕੀ ਦਾ ਜੀ। ਇਹ ਵੂਲੀ ਕੋਟ ਦਾ ਜੀ।
ਆਈਜ਼ ਕਿਹੜੀ ਹੈ ਇਹਦੀ?
ਆਈਜ਼ ਬਲੂ ਆ ਜੀ।
ਦਿਖਾਈਓ, ਬਲੂ ਆਈਜ਼ ਦੇ ਵਿੱਚ ਹੈ। ਤੇ ਕਿੰਨੀ ਏਜ ਹੈ ਇਹਦੀ?
ਇਹਦੀ 30 ਦਿਨ ਦੀ ਆ ਜੀ।
ਕੀ ਡਿਮਾਂਡ ਹੈ ਇਹਦੀ?
ਇਹਦਾ 30,000 ਜੀ ਆ ਜੀ।
30 ਦਿਨ ਦਾ।
ਹਾਂਜੀ।
ਕਿੰਨੇ ਦਿਨਾਂ ਦਾ ਸੇਲ ਕਰ ਦੋਗੇ?
ਇਹ 30 35 ਦਿਨ ਦਾ ਬੱਚਾ ਨਿਕਲ ਜਾਂਦਾ ਜੀ।
ਓਕੇ, ਵੈਕਸੀਨੇਸ਼ਨ ਹੋਈ ਹੈ ਇਹਦੀ?
ਵੈਕਸੀਨੇਸ਼ਨ 45 ਦਿਨ ਤੇ ਹੁੰਦੀ ਆ ਜੀ। ਪੱਪੀ ਡੀਪੀ 32 ਦਿਨ ਤੇ ਹੋ ਜਾਂਦੀ ਆ।
ਓਕੇ ਓਕੇ ਓਕੇ।
ਹਾਂਜੀ।
ਤੇ ਇਹ ਮੇਲ ਹੈ ਇਹ?
ਹਾਂਜੀ, ਮੇਲ ਆ ਜੀ।
ਤੇ ਦੂਜੇ ਵਾਲਾ ਦਿਖਾਇਓ।
ਉਹ ਵੀ ਮੇਲ ਆ ਜੀ।
ਇਹ ਕਿਹੜੀ ਬਰੀਡ ਹੈ ਇਹ?
ਇਹ ਸ਼ਿਰਜੂ ਦਾ ਜੀ।
ਆ ਦਿਖਾਓ, ਇਹ ਸਿੜਜੂ ਆ।
ਇਹ ਹਾਂਜੀ, ਇਹ 7 ਮੰਥ ਦਾ ਮੇਲ ਆ ਜੀ ਆਪਣੇ ਕੋਲ।
ਇਹ ਕਾਫੀ ਵੱਡਾ ਜਿਹਾ ਕਰ ਰੱਖਿਆ ਕਿ ਚੱਕਰ ਹੈ?
ਇਹ 7 ਮੰਥ ਦਾ ਜੀ। ਆਪਾਂ ਕਸਟਮਰ ਨੂੰ ਦਿੱਤਾ ਸੀਗਾ, ਉਹਨਾਂ ਨੇ ਜਾਣੀ ਕਿ ਰੱਖਿਆ 5-6 ਮਹੀਨੇ, ਹੁਣ ਉਹਨਾਂ ਤੋਂ ਕੇਅਰ ਨਹੀਂ ਸੀ ਹੋ ਰਹੀ, ਆਪਾਂ ਫਿਰ ਵਾਪਸ ਲੈ ਲਿਆ।
ਓਕੇ, ਕੀ ਡਿਮਾਂਡ ਹੈ ਇਹਦੀ?
ਹਾਂਜੀ। ਇਹਦੀ 20,000 ਰੁਪਈਆ ਜੀ।
20,000 ਦੇ। ਮੇਲ ਹੈ ਵੀ?
ਹਾਂਜੀ, ਮੇਲ ਆ ਜੀ ਇਹ ਵੀ।
ਡਿਸਕਾਊਂਟ ਹੋ ਸਕਦਾ ਇੱਥੇ?
ਹਾਂਜੀ, ਹੋ ਜਾਊਗਾ ਜੀ।
ਅੱਛਾ, ਚਲੋ ਠੀਕ ਹੈ। ਤੇ ਹੋਰ ਕਿਹੜੀ ਕਿਹੜੀ ਬਰੀਡ ਰੱਖਦੇ ਆਪਾਂ?
ਹੋਰ ਆਪਣੇ ਕੋਲ ਫ੍ਰੈਂਚ ਦੇ ਬੱਚੇ ਪਏ ਆ ਜੀ, ਉਹ ਦੋ ਦੋ ਮੇਲ ਦੋ ਫੀਮੇਲ ਆ ਫ੍ਰੈਂਚ ਦੇ ਪਏ ਆ।
ਓਕੇ, ਦਿਖਾਓਗੇ ਕਿ ਜ਼ਿਆਦਾ ਛੋਟੇ ਆ?
ਛੋਟੇ ਆ, ਉਹਦਾ ਬੱਚੇ ਹੈਗੇ 25 ਦਿਨ ਦੇ ਆ।
ਬਾਬਾ ਠੀਕ ਹੈ, ਫਿਰ ਰਹਿਣ ਦਿਓ। ਅੱਛਾ, ਫ੍ਰੈਂਚ ਦੇ ਮਿਲ ਜਾਂਦੇ ਆ।
ਹਾਂਜੀ, ਦਿਖਾ ਦੇ ਜੋ ਦੋਨੇ।
ਫ੍ਰੈਂਚ ਦਾ ਕੀ ਰੇਟ ਹੈ?
ਫ੍ਰੈਂਚ ਦਾ ਮੇਲ ਹੈਗਾ ਜੀ 15,000, ਫੀਮੇਲ ਹੈਗੀ ਆ 10,000 ਦੀ।
ਠੀਕ ਹੈ। ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਕੰਟੈਕਟ ਨੰਬਰ ਦੇ ਦਿਓ। ਕੰਟੈਕਟ ਨੰਬਰ ਦਿਓ।
73473 60676।
ਰਿਪੀਟ ਕਰ ਦਿਓ।
73473 60676।
ਤੇ ਲੋਕੇਸ਼ਨ ਆਪਣੀ?
ਆਪਣੀ ਲੋਕੇਸ਼ਨ ਹੈਗੀ ਆ ਫਗਵਾੜਾ।
ਓਕੇ ਜੀ, ਕਿਸੇ ਨੂੰ ਜ਼ਰੂਰਤ ਆ, ਬਾਈ ਦਾ ਨੰਬਰ ਲੈ ਲਓ, ਵੀਡੀਓ ਤੋਂ ਨੰਬਰ ਲੈ ਕੇ ਕਾਲ ਕਰੋ ਤੇ ਬੱਚੇ ਪਰਚੇਜ ਕਰ ਸਕਦੇ ਹੋ। ਠੀਕ ਹੈ ਵੀਰੇ।
ਓਕੇ ਜੀ।